ਲੱਸੀ ਔਰ ਚਾਏ। ਲੱਸੀ ਚਾਹ ਨੂੰ ਕਹਿੰਦੀ ਏ ਕਿ ਮੈਂ ਸੋਹਣੀ, ਮੈਂ ਗੋਰੀ ਗੋਰੀ, ਮੈਂ ਸੋਹਣੀ, ਮੈਂ ਗੋਰੀ ਗੋਰੀ, ਤੂੰ ਕਾਲੀ ਕਲਵੱਟੀ। ਮੈਂ ਨੀਂਦਰ ਦਾ ਸੁੱਖ ਸਨਿਓੜਾ, ਤੂੰ ਜਗਰਾਤੇ ਪੱਟੀ। ਤੇ ਜਿਸ ਵੇਲੇ ਮੈਂ ਚਾਈਂ ਚਾਈਂ ਛੰਨੇ ਅੰਦਰ ਛਲਕਾਂ, ਕਿਹੜਾ ਸਾਂਭੇ ਮੇਰੀਆਂ ਲਿਸ਼ਕਾਂ, ਕੌਣ ਸੰਭਾਲੇ ਡਲਕਾਂ। ਤੇ ਰੰਗ ਮੇਰਾ ਵੀ ਮੱਖਣ ਵਰਗਾ, ਰੂਪ ਮੇਰਾ ਵੀ ਸੁੱਚਾ, ਦੁੱਧ ਮਲਾਈ ਮਾਂ ਪਿਓ ਮੇਰੇ, ਮੇਰਾ ਅਸਲਾ ਉੱਚਾ। ਜਿਹੜਾ ਮੈਨੂੰ ਰਿੜਕਣ ਬੈਠੇ ਉਸ ਦੇ ਵਾਰੀ ਜਾਵਾਂ। وہ ਛੀਂਟੇ ਉੜਤੇ ਹੈਂ ਨਾ। ਜਿਹੜਾ ਮੈਨੂੰ ਰਿੜਕਣ ਬੈਠੇ ਉਸ ਦੇ ਵਾਰੀ ਜਾਵਾਂ, ਖੜਕੇ ਢੋਲ ਮਧਾਣੀ ਵਾਲਾ, ਮੈਂ ਵਿੱਚ ਭੰਗੜੇ ਪਾਵਾਂ। ਮੈਂ ਲੋਕਾਂ ਦੀ ਸਿਹਤ ਬਣਾਵਾਂ, ਤੂੰ ਪਈ ਸਿਹਤ ਵਿਗਾੜੇਂ। ਓ ਮੈਂ ਪਈ ਠੰਡ ਕਲੇਜੇ ਪਾਵਾਂ, ਤੂੰ ਪਈ ਸੀਨੇ ਸਾੜੇਂ। ਚਾਹ ਕਹਿੰਦੀ, ਪੈ ਗਈ ਏਂ ਨੀ ਮਾਈ ਬੱਗੋ। ਬੱਗਾ ਸਫੇਦ को कहਤੇ हैं। ਪੈ ਗਈ ਏਂ ਨੀ ਮਾਈ ਬੱਗੋ ਮੇਰੇ ਮਗਰ ਧਗਾਣੇ, ਮੇਰੀਆਂ ਸੁਰਕੀਆਂ ਭਰਦੇ ਜਿਹੜੇ, ਇੰਟੈਲੈਕਚੁਅਲ ਡਰਿੰਕ ਹੈ ਨਾ, ਮੇਰੀਆਂ ਸੁਰਕੀਆਂ ਭਰਦੇ ਜਿਹੜੇ, ਓਹੋ ਲੋਕ ਸਿਆਣੇ। ਮੇਰਾ ਹੁਸਨ ਪਛਾਣਨ ਜਿਹੜੇ, ਦਿਲ ਮੈਂ ਉਹਨਾਂ ਦੇ ਠੱਗਾਂ, ਮੇਰਾ ਰੰਗ ਕਲਿੱਖਣ ਉੱਤੇ ਲੈਲਾ ਵਰਗੀ ਲੱਗਾਂ। ਮੇਰਾ ਰੰਗ ਕਲਿੱਖਣ ਉੱਤੇ ਲੈਲਾ ਵਰਗੀ ਲੱਗਾਂ। ਪਿੰਡੇ ਦੀ ਮੈਂ ਪੀੜ ਗਵਾਵਾਂ, ਜੜ੍ਹੋਂ ਥਕੇਵੇਂ ਭੋਰਾਂ, ਠਰਿਆਂ ਹੋਇਆਂ ਜੁੱਸਿਆਂ ਨੂੰ ਮੈਂ ਮਿੱਠੀਆਂ ਕਰਾਂ ਟਕੋਰਾਂ। ਤੇ ਤੂੰ ਏਂ ਖੰਘ ਜ਼ੁਕਾਮ ਤੇ ਨਜ਼ਲਾ, ਕੀ ਮੈਂ ਗਿਣ ਗਿਣ ਦੱਸਾਂ। ਹਾਂ ਜੀ, ਮੇਰੇ ਨਿੱਘੇ ਘੁੱਟ ਉਤਾਰਨ ਚੜ੍ਹੀਆਂ ਹੋਈਆਂ ਕੱਸਾਂ, ਤੇ ਕੱਜੀ ਰਹੋ ਤੂੰ ਕੁੱਜੇ ਅੰਦਰ, ਤੈਨੂੰ ਕੀ ਤਕਲੀਫਾਂ, ਜੇ ਮੈਂ ਸੋਹਣੀਆਂ ਮੇਜ਼ਾਂ ਉੱਤੇ ਰੱਖਾਂ ਪਈ ਤਸ਼ਰੀਫਾਂ। ਜੇ ਮੈਂ ਸੋਹਣੀਆਂ ਮੇਜ਼ਾਂ ਉੱਤੇ ਰੱਖਾਂ ਪਈ ਤਸ਼ਰੀਫਾਂ। ਲੱਸੀ ਇਹਨੂੰ ਕਹਿੰਦੀ ਏ, ਆਪਣੀ ਜ਼ਾਤ ਕੁੜੱਤਣ ਹੋਵੇ, ਤੇਰੀ ਜ਼ਾਤ ਤੋਂ ਕੜਵਾਹਟ ਹੈ। ਆਪਣੀ ਜ਼ਾਤ ਕੁੜੱਤਣ ਹੋਵੇ, ਮਿਸ਼ਰੀ ਨਾਲ ਨਾ ਲੜੀਏ। ਆਪਣੀ ਜ਼ਾਤ ਕੁੜੱਤਣ ਹੋਵੇ, ਮਿਸ਼ਰੀ ਨਾਲ ਨਾ ਲੜੀਏ, ਨਹੀਂ ਕਲਮੂਈਏ, ਕੌੜੀਏ, ਤਤੀਏ, ਭੈੜੀਏ, ਨਖਰੇ ਸੜੀਏ।
نہ کوئی سیرت، نہ کوئی صورت، منہ کوئی نہ متھا، توں تے انجے جاپیں جیوں کر جن پہاڑوں لتھا۔ ਤੇ ਮੈਨੂੰ ਪੁੱਛ ਹਕੀਕਤ ਆਪਣੀ, ਬਣੀ ਫਿਰੇਂ ਤੂੰ ਰਾਣੀ, ਸ਼ੂੰ ਸ਼ੂੰ ਕਰਦਾ ਹੌਕੇ ਭਰਦਾ ਕੌੜਾ ਤੱਤਾ ਪਾਣੀ। ਤੇ ਭੁੱਖ ਤ੍ਰੇਹ ਦੀ ਦੁਸ਼ਮਣ ਬੈਰਨ ਕੀ ਤੇਰੀ ਭਲਿਆਈ, ਬੰਦਿਆਂ ਦੀ ਤੂੰ ਚਰਬੀ ਖੋਰੇਂ ਨਾਲ ਕਰੇਂ ਵਡਿਆਈ। ਤੇਰਾ ਚੋਇਆ ਕਤਰਾ, ਤੇਰਾ ਚੋਇਆ ਢਹਿ ਕੇ ਜਿਹੜੇ ਕੱਪੜੇ ਨੂੰ ਤਰਕਾਵੇ, ਸਾਲਮ ਗਾਚੀ ਸਾਬਣ ਖੁਰ ਜਾਏ, ਦਾਗ ਨਾ ਉਸ ਦਾ ਜਾਵੇ। ਚਾਹ ਕਹਿੰਦੀ, ਮੇਰੇ ਸਿਰ ਤੂੰ ਭਾਂਡੇ ਭੰਨੇ, ਮੁਝ ਪੇ ਇਲਜ਼ਾਮ ਲਗਾਏ। ਮੇਰੇ ਸਿਰ ਤੂੰ ਭਾਂਡੇ ਭੰਨੇ, ਲੈ ਹੁਣ ਮੇਰੀ ਵਾਰੀ, ਤੇਰੀਆਂ ਵੀ ਕਰਤੂਤਾਂ ਜਾਣੇ ਵਸਦੀ ਦੁਨੀਆ ਸਾਰੀ। ਤੈਨੂੰ ਪੀਣੇ ਲਈ ਜੇ ਕੋਈ ਭਾਂਡੇ ਦੇ ਵਿੱਚ ਪਾਵੇ, ਥਿੰਦਾ ਹੋਇਆ ਭਾਂਡਾ, ਨਾਲੇ ਮੁਸ਼ਕ ਨਾ ਉਸ ਦੀ ਜਾਵੇ। ਤੈਨੂੰ ਮੁੱਢ ਕਦੀਮ ਤੋਂ ਵਗੀਆਂ ਰੱਬ ਦੀਆਂ ਇਹ ਮਾਰਾਂ, ਤੇਰੇ ਕੋਲੋਂ ਖੱਟੀਆਂ ਲੋਕਾਂ ਖੱਟੀਆਂ ਜਿਹੀਆਂ ਡਕਾਰਾਂ। ਤੇ ਮੇਰਾ ਘੁੱਟ ਭਰੇ ਤੇ ਅੜੀਏ ਜਿਹੀ ਉਡਾਰੀ ਮਾਰੇ। ਇੰਸਪੀਰੇਸ਼ਨ। ਮੇਰਾ ਘੁੱਟ ਭਰੇ ਤੇ ਅੜੀਏ ਜਿਹੀ ਉਡਾਰੀ ਮਾਰੇ, ਅੱਗੇ ਲੰਘ ਜਾਏ ਸੋਚ ਦਾ ਪੰਛੀ, ਪਿੱਛੇ ਰਹਿ ਜਾਣ ਤਾਰੇ। ਤੇ ਮੈਨੂੰ ਪੀ ਕੇ ਸ਼ਾਇਰ ਕਰਦੇ ਗੱਲਾਂ ਸੁੱਚੀਆਂ ਖਰੀਆਂ, ਮੈਂ ਤੇ ਖਿਆਲ ਦੀ ਡੋਰੀ ਉੱਤੇ ਨਿੱਤ ਨਚਾਵਾਂ ਪਰੀਆਂ। ਤੇ ਮੈਂ ਕੀ ਜਾਣਾਂ ਤੇਰੀਆਂ ਬੜ੍ਹਕਾਂ, ਮੈਂ ਕੀ ਸਮਝਾਂ ਤੈਨੂੰ, ਦੁੱਧ ਕਰੇ ਇਨਸਾਫ ਤੇ ਮਨਜ਼ੂਰ ਏ ਬੀਬੀ ਮੈਨੂੰ। ਦੁੱਧ ਕਹਿੰਦਾ, ਇੱਥੇ ਮੈਂ ਕੀ ਬੋਲਾਂ ਕੁੜੀਓ। ਇੱਥੇ ਮੈਂ ਕੀ ਬੋਲਾਂ ਕੁੜੀਓ, ਮਸਲਾ ਏ ਡਾਢਾ ਔਖਾ ਤੇ ਗੁੰਝਲ ਜਿਹੜਾ ਪਾਇਆ ਜੇ ਨਹੀਂ ਖੁੱਲ੍ਹਣਾ ਇਹਦਾ ਸੌਖਾ। ਘਰ ਦਾ ਜੀ ਏ, ਹੁਣ ਤੇ ਚਾਹ ਵੀ ਇਹ ਵੀ ਚੰਗੀ ਲੱਗੇ। ਘਰ ਦਾ ਜੀ ਏ, ਹੁਣ ਤੇ ਚਾਹ ਵੀ, ਇਹ ਦੋ ਤਹਿਜ਼ੀਬਾਂ ਦਾ ਜੇ ਮੁਕਾਬਲਾ। ਘਰ ਦਾ ਜੀ ਏ, ਹੁਣ ਤੇ ਚਾਹ ਵੀ ਇਹ ਵੀ ਚੰਗੀ ਲੱਗੇ, ਤੇ ਲੱਸੀ ਮੇਰੀ ਜੰਮੀ ਜਾਈ ਪੁੱਤਰਾਂ ਨਾਲੋਂ ਅੱਗੇ। ਦੋਵੇਂ ਮੇਰੀ ਪੱਤ ਤੇ ਇੱਜ਼ਤ, ਕਰਾਂ ਮੈਂ ਕਿੰਜ ਨਖੇੜਾ, ਸੇੜ ਲਿਆ ਜੇ ਜੁੱਗੋਂ ਵੱਖਰਾ, ਇਹ ਕੀ ਤੁਸਾਂ ਬਖੇੜਾ। ਕਿਹਨੂੰ ਅੱਜ ਸਿਆਣੀ ਆਖਾਂ, ਕਿਹਨੂੰ ਆਖਾਂ ਝੱਲੀ, ਦੋਵਾਂ ਪਾਸੇ ਰਿਸ਼ਤਾ ਮੇਰਾ, ਮੈਨੂੰ ਖਿੱਚ ਦਵੱਲੀ। ਦੋਵਾਂ ਪਾਸੇ ਰਿਸ਼ਤਾ ਮੇਰਾ, ਮੈਨੂੰ ਖਿੱਚ ਦਵੱਲੀ। ਤੇ ਸੱਕੀ ਜਿਹੀ ਮਤਰਈ ਹੁੰਦੀ, ਚੰਗੇ ਹੋਣ ਜੇ ਮਾਪੇ। ਮੇਰਾ ਵੋਟ ਏ ਦੋਵਾਂ ਵੱਲੇ, ਨਿਬੜ ਲਓ ਤੁਸੀਂ ਆਪੇ। ਚਾਹ ਕਹਿੰਦੀ, ਮੈਂ ਤੇ ਨਿਬੜ ਲਾਂਗੀ, ਇਹਨੂੰ ਚਾਚਾ ਕੱਲਮ ਕੱਲੀ।
تے ਸ਼ੁਕر ਖੁਦਾ ਦਾ ਮੈਂ ਨਾ ਹੋਈ ਇਹਦੇ ਵਰਗੀ ਝੱਲੀ। ਸ਼ਹਿਰਾਂ ਵਿੱਚ ਨਹੀਂ ਇਹਨੂੰ ਕੋਈ ਕਿਧਰੇ ਵੀ ਮੂੰਹ ਲਾਂਦਾ, ਹਰ ਕੋਈ ਮੇਰੀਆਂ ਸਿਫਤਾਂ ਕਰਦਾ, ਸਦਕੇ ਹੋ ਹੋ ਜਾਂਦਾ। ਅਖੀਰ ਤੇ ਲੱਸੀ ਵਾਈਂਡ ਅਪ ਕਰਦੀ ਏ, ਕਹਿੰਦੀ, ਸਾਂਭੀ ਰਹੁ ਨੀ ਚੈਣਕ ਬੇਗਮ, ਸਾਂਭੀ ਰਹੁ ਨੀ ਚੈਣਕ ਬੇਗਮ, ਤੇ ਠੱਪੀ ਰੱਖ ਵਡਿਆਈਆਂ। ਮੈਂ ਕੀ ਦੱਸਾਂ ਘਰ ਘਰ ਜਿਹੜੀਆਂ ਤੁਧ ਚਵਾਤੀਆਂ ਲਾਈਆਂ। ਔਰ ਇਹ ਮਰਕਜ਼ੀ ਸ਼ੇਰ ਹੈ। ਘਰ ਘਰ ਜਿਹੜੀਆਂ ਤੁਧ ਚਵਾਤੀਆਂ ਲਾਈਆਂ, ਗੱਲਾਂ ਕਰਦੀ ਥੱਕਦੀ ਨਹੀਂ, ਤੂੰ ਜੀਭ ਨੂੰ ਲਾ ਨੀ ਤਾਲਾ, ਖੰਡ ਵੀ ਕੌੜੀ ਕੀਤੀ ਆ ਤੇ ਦੁੱਧ ਵੀ ਕੀਤਾ ਈ ਕਾਲਾ। ਖੰਡ ਵੀ ਕੌੜੀ ਕੀਤੀ ਆ। یہ ਪੋਲਿਊਸ਼ਨ ਹੈ, ਪੋਲਿਊਟ ਹੋ ਗਈ ਹਮਾਰੀ ਤਹਿਜ਼ੀਬ। ਖੰਡ ਵੀ ਕੌੜੀ ਕੀਤੀ ਆ ਤੇ ਦੁੱਧ ਵੀ ਕੀਤਾ ਈ ਕਾਲਾ। ਬਹੁਤੀ ਬੁੜਬੁੜ ਨਾ ਕਰ ਬੀਬੀ, ਨਾ ਕਰ ਏਡਾ ਧੱਕਾ। ਤੇਰੇ ਜਿਹੀ ਕੁਚੱਜੀ ਕੋਝੀ ਮੇਰੇ ਨਾਲ ਮੁਤੱਕਾ। ਤੇ ਮੇਰੀ ਚੌਧਰ ਚਾਰ ਚੁਫੇਰੇ, ਤੇਰੀ ਮਮਤਾ ਥੋੜ੍ਹੀ। ਮੈਂ ਦੇਸਾਂ ਦੀ ਸੂਬੇ ਰਾਣੀ, ਤੂੰ ਪਰਦੇਸਣ ਛੋਰੀ ਆ। ਮੈਂ ਦੇਸਾਂ ਦੀ।